Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਦੱਸੀ ਗਈ ਚੀਜ਼ ਦਾ ਸੇਵਨ ਜੇਕਰ ਤੁਸੀਂ 4 ਦਿਨ ਪਾਣੀ ਵਿੱਚ ਉਬਾਲ ਕੇ ਕਰਦੇ ਹੋ ਤਾਂ ਇਸ ਨਾਲ ਜ਼ਿੰਦਗੀ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ, ਸਾਰੀ ਉਮਰ ਕਮਜ਼ੋਰੀ ਨਹੀਂ ਆਵੇਗੀ ਅਤੇ ਘੱਟ ਉਮਰ ਵਿੱਚ ਬੁਢਾਪਾ ਵੀ ਨਹੀਂ ਆਵੇਗਾ। ਅਨਿੰਦਰੇ ਦੀ ਬਿਮਾਰੀ ਦਾ ਜੜ੍ਹ ਤੋਂ ਇਲਾਜ ਹੋ ਜਾਵੇਗਾ ਅਤੇ ਬੈਡ ਕੋਲੇਸਟ੍ਰੋਲ ਵੀ ਬਿਲਕੁਲ ਖਤਮ ਹੋ ਜਾਵੇਗਾ। ਸਰੀਰ ਦੀ ਪੈਰਾਂ ਤੋਂ ਲੈ ਕੇ ਸਿਰ ਤੱਕ ਕਿਸੇ ਵੀ ਤਰ੍ਹਾਂ ਦੀ ਬਲੋਕੇਜ ਖੁੱਲ੍ਹ ਜਾਵੇਗੀ ਅਤੇ ਪੇਟ ਦੀ ਚਰਬੀ ਵੀ ਬਹੁਤ ਜਲਦੀ ਪਿਘਲ ਕੇ ਤੁਸੀਂ ਬਿਲਕੁਲ ਸਲਿਮ ਅਤੇ ਫਿੱਟ ਬਣ ਜਾਓਗੇ। ਦੋਸਤੋ, ਬਲੱਡ ਪ੍ਰੈਸ਼ਰ ਅਤੇ ਦਿਲ ਨਾਲ ਸੰਬੰਧਿਤ ਬਿਮਾਰੀਆਂ ਤੋਂ ਵੀ ਤੁਹਾਨੂੰ ਬਹੁਤ ਜਲਦ ਆਰਾਮ ਮਿਲ ਜਾਵੇਗਾ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਅਜਿਹੀ ਚਮਤਕਾਰੀ ਚੀਜ਼ ਬਾਰੇ ਦੱਸਾਂਗੇ ਜਿਸ ਦਾ ਸੇਵਨ ਜੇਕਰ ਤੁਸੀਂ ਪਾਣੀ ਵਿੱਚ ਉਬਾਲ ਕੇ ਕਰਦੇ ਹੋ ਤਾਂ ਇਸ ਦੇ ਤੁਹਾਨੂੰ ਬਹੁਤ ਚਮਤਕਾਰੀ ਫਾਇਦੇ ਮਿਲਣਗੇ। ਦੀ ਇਮਿਊਨਿਟੀ ਪਾਵਰ ਵੱਧ ਜਾਵੇਗੀ, ਜਿਸ ਨਾਲ ਕਿ ਤੁਸੀਂ ਬਹੁਤ ਸਾਰਿਆਂ ਦੀਆਂ ਬਿਮਾਰੀਆਂ ਤੋਂ ਬਚੇ ਰਹੋਗੇ। ਦੋਸਤੋ, ਇਸ ਨਾਲ ਖੂਨ ਦੀ ਕਮੀ ਨੂੰ ਵੀ ਪੂਰਾ ਕਰਨ ਦੇ ਨਾਲ ਨਾਲ ਖੂਨ ਨੂੰ ਸਾਫ਼ ਕਰੇਗਾ ਅਤੇ ਦੋਸਤੋ, ਇਹ ਖੂਨ ਨੂੰ ਪਤਲਾ ਵੀ ਕਰ ਦੇਵੇਗਾ। ਦੋਸਤੋ, ਖੂਨ ਵਿੱਚ ਖਰਾਬੀ ਆਉਣ ਤੇ ਚਮੜੀ ਨਾਲ ਸੰਬੰਧਿਤ ਅਤੇ ਜਾਂ ਫਿਰ ਦਿਲ ਨਾਲ ਸੰਬੰਧਿਤ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ। ਇਸ ਲਈ ਦੋਸਤੋ, ਸਾਡਾ ਖੂਨ ਸਾਫ਼ ਹੋਣਾ ਬਹੁਤ ਜ਼ਰੂਰੀ ਹੈ ਅਤੇ ਦੋਸਤੋ, ਇਸ ਚੀਜ਼ ਨੂੰ ਖਾਣ ਨਾਲ ਸਰੀਰਕ ਕਮਜ਼ੋਰੀ ਵੀ ਬਿਲਕੁਲ ਖਤਮ ਹੋ ਜਾਵੇਗੀ, ਤੁਹਾਡਾ ਸਰੀਰ ਸ਼ਕਤੀਸ਼ਾਲੀ ਅਤੇ ਫਿੱਟ ਬਣ ਜਾਵੇਗਾ। ਦੋਸਤੋ, ਇਸ ਨਾਲ ਤੁਹਾਡੀ ਅਨਿੰਦਰੇ ਦੀ ਸਮੱਸਿਆ ਵੀ ਬਿਲਕੁਲ ਦੂਰ ਹੋ ਜਾਵੇਗੀ। ਇਹ ਚੀਜ਼ ਕੋਲੇਸਟ੍ਰੋਲ ਨੂੰ ਸਹੀ ਲੈਵਲ ਵਿੱਚ ਰੱਖੇਗੀ, ਜਿਸ ਨਾਲ ਕਿ ਹਾਰਟ ਬਲੋਕੇਜ ਅਤੇ ਹਾਰਟ ਅਟੈਕ ਆਉਣ ਦਾ ਖਤਰਾ ਬਿਲਕੁਲ ਖਤਮ ਹੋ ਜਾਵੇਗਾ। ਦੋਸਤੋ, ਇਹ ਕਾੜਾ ਹਾਈਪਰਟੈਂਸੀ ਨੂੰ ਵੀ ਖਤਮ ਕਰਦਾ ਹੈ, ਕਿਉਂਕਿ ਹਾਈਪਰਟੈਂਸੀ ਹੋਰ ਵੀ ਕਈ ਨਵੀਆਂ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਜਿਸ ਚੀਜ਼ ਦੀ ਗੱਲ ਕਰ ਰਹੇ ਹਾਂ ਉਸ ਦਾ ਨਾਮ ਹੈ ਕਿਸਮਿਸ, ਜਿਸ ਨੂੰ ਅਸੀਂ ਪੰਜਾਬੀ ਵਿੱਚ ਮੇਵੇ ਵੀ ਕਹਿ ਦਿੰਦੇ ਹਾਂ। ਦੋਸਤੋ, ਮੇਵੇ ਦੋਸਤੋ ਸਾਨੂੰ ਕਰਿਆਨੇ ਦੀ ਦੁਕਾਨ ਤੋਂ ਜਾਂ ਫਿਰ ਪੰਸਾਰੀ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਣਗੇ। ਮੇਵੇ ਖਾਣ ਵਿੱਚ ਸਵਾਦ ਹੋਣ ਦੇ ਨਾਲ ਨਾਲ ਸਾਡੀ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੁੰਦੇ ਹਨ। ਦੋਸਤੋ, ਇਹ ਸਾਡੇ ਸਰੀਰ ਦੀ ਕਮਜ਼ੋਰੀ ਨੂੰ ਦੂਰ ਕਰਕੇ ਅਤੇ ਰੋਗਾਂ ਨਾਲ ਲੜਨ ਦੀ ਸ਼ਕਤੀ ਨੂੰ ਵਧਾ ਕੇ ਅਤੇ ਸਾਡੇ ਸਰੀਰ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਬਦਲਾਵ ਲਿਆਉਂਦੇ ਹਨ। ਦੋਸਤੋ, ਇੱਕ ਦਵਾਈ ਦੀ ਤਰ੍ਹਾਂ ਕੰਮ ਕਰਦਾ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਇਸ ਦਾ ਸੇਵਨ ਕਿਵੇਂ ਕਰਨਾ ਹੈ ਜਿਸ ਦੇ ਸਾਨੂੰ ਜ਼ਿਆਦਾ ਲਾਭ ਮਿਲ ਸਕਣ। ਦੋਸਤੋ, ਸਭ ਤੋਂ ਪਹਿਲਾਂ ਅਸੀਂ 10 ਤੋਂ 12 ਦਾਣੇ ਮੇਵਿਆਂ ਦੇ ਲੈਣੇ ਹਨ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ ਅਤੇ ਇੱਕ ਗਲਾਸ ਪਾਣੀ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈ ਅਤੇ ਦੋਸਤੋ, ਉਸ ਉਬਲੇ ਹੋਏ ਪਾਣੀ ਨੂੰ 2 ਘੰਟੇ ਤੱਕ ਉਵੇਂ ਹੀ ਪਿਆ ਰਹਿਣ ਦੇਣਾ ਹੈ ਅਤੇ ਫਿਰ ਦੋਸਤੋ, 2 ਘੰਟਿਆਂ ਬਾਅਦ ਉਸ ਪਾਣੀ ਨੂੰ ਚੰਗੀ ਤਰ੍ਹਾਂ ਪੁਣ ਕੇ ਉਸ ਪਾਣੀ ਨੂੰ ਸਵੇਰੇ ਖਾਲੀ ਪੇਟ ਪੀਣਾ ਹੈ ਅਤੇ ਉਸ ਤੋਂ ਬਾਅਦ ਦੋਸਤੋ, ਖਾਣਾ ਖਾਣ ਤੋਂ 1 ਘੰਟਾ ਬਾਅਦ ਤੁਸੀਂ ਉਹਨਾਂ ਮੇਵਿਆਂ ਨੂੰ ਵੀ ਚਬਾ ਚਬਾ ਕੇ ਖਾ ਲੈਣਾ ਹੈ। ਤਾਂ ਦੋਸਤੋ, ਜੇਕਰ ਤੁਸੀਂ ਇਸ ਦਾ ਸੇਵਨ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਦੇ ਤੁਹਾਨੂੰ ਬਹੁਤ ਲਾਜਵਾਬ ਫਾਇਦੇ ਮਿਲਣਗੇ। ਤੁਸੀਂ ਬਿਲਕੁਲ ਨਿਰੋਗ ਬਣ ਜਾਓਗੇ, ਤੁਹਾਡੇ ਸਰੀਰ ਦੀ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੋ ਜਾਵੇਗਾ ਅਤੇ ਦੋਸਤੋ, ਉਸ ਪਾਣੀ ਦਾ ਸੇਵਨ ਵੀ ਤੁਸੀਂ ਖਾਲੀ ਪੇਟ ਕਰ ਲੈਣਾ ਹੈ। ਦੋਸਤੋ, ਇਹਨਾਂ ਦੋਵਾਂ ਦਾ ਸੇਵਨ ਕਰਨ ਤੇ ਤੁਹਾਨੂੰ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ ਅਤੇ ਕਦੇ ਵੀ ਨਾੜਾਂ ਦੀ ਬਲੋਕੇਜ ਨਹੀਂ ਹੋਵੇਗੀ ਅਤੇ ਹਾਰਟ ਅਟੈਕ ਆਉਣ ਦਾ ਖਤਰਾ ਵੀ ਬਿਲਕੁਲ ਖਤਮ ਹੋ ਜਾਵੇਗਾ ਅਤੇ ਦੋਸਤੋ, ਇਸ ਦੇ ਨਾਲ ਨਾਲ ਬਲੱਡ ਪ੍ਰੈਸ਼ਰ ਸੰਬੰਧੀ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ ਅਤੇ ਖੂਨ ਨੂੰ ਪਤਲਾ ਅਤੇ ਸਾਫ਼ ਕਰਕੇ ਤੁਹਾਡੇ ਚਿਹਰੇ ਤੇ ਗਲੋ ਲਿਆਵੇਗਾ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਮੇਵਿਆਂ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ ਜਾਂ ਫਿਰ ਅਸੀਂ ਇਹ ਕਹਿ ਸਕਦੇ ਹਾਂ ਕਿ ਇਸ ਕਾढ़ੇ ਬਾਰੇ ਪਤਾ ਲੱਗ ਸਕੇ ਤੇ ਉਹ ਵੀ ਇਸ ਦਾ ਲਾਭ ਲੈ ਸਕਣ।